ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਰਵਣ ਕਰਾਂਗੇ ਜਦੋਂ guru nanak ਪਾਤਸ਼ਾਹ ਜੀ ਨੇ ਬਾਬਰ ਨੂੰ ਬਾਦਸ਼ਾਹੀਆਂ ਬਖਸ਼ ਦਿੱਤੀਆਂ। ਚਲੋ ਜੀ ਸਰਵਣ ਕਰਦੇ ਹਾਂ। ਜਦੋਂ ਬਾਬਰ ਦੀ ਫੌਜ ਨੇ ਪਠਾਣਾਂ ਤੇ ਹਮਲਾ ਕੀਤਾ ਹੋਇਆ ਸੀ, ਉਸ ਵੇਲੇ ਉਸਨੇ ਪਠਾਣਾਂ ਦਾ ਬਹੁਤ ਨੁਕਸਾਨ ਕੀਤਾ ਅਤੇ ਉਸ ਵੇਲੇ ਕਈ ਪਠਾਣਾਂ ਨੂੰ ਬਾਬਰ ਨੇ ਕੈਦ ਕਰ ਲਿਆ ਸੀ। ਉਸ ਵੇਲੇ guru nanak ਜੀ bhai mardana ji ਤੇ bhai bala ji ਨਾਲ ਸਨ। ਗੁਰੂ ਜੀ ਦੇ ਨਾਲ ਜੋ ਸੰਤ ਸੀ ਉਹ ਚਲੇ ਗਏ, ਪਰ ਗੁਰੂ ਜੀ ਉਸੇ ਜਗ੍ਹਾ ਤੇ ਬੈਠੇ ਰਹੇ। ਉਸ ਵੇਲੇ ਗੁਰੂ ਜੀ ਦੇ ਇੱਕ ਪਾਸੇ bhai mardana ji ਤੇ ਦੂਜੇ ਪਾਸੇ bhai bala ji ਬੈਠੇ ਸੀ। ਉਸੇ ਸਮੇਂ ਇੱਕ mugal ਚੱਲ ਕੇ ਗੁਰੂ ਜੀ ਕੋਲ ਆਇਆ। ਉਹ ਕਹਿਣ ਲੱਗਾ, ਇਹ ਜੋ ਤਿੰਨ ਮਨੁੱਖ ਬੈਠੇ ਹੋਏ ਨੇ, ਇਹਨਾਂ ਦੇ ਸਿਰ ਤੇ ਭਾਰ ਚੁਕਾਓ, ਬਹੁਤੀ ਦੇਰ ਨਾ ਲਾਓ ਅਤੇ ਇਹਨਾਂ ਤਿੰਨਾਂ ਨੂੰ ਡੇਰੇ ਲੈ ਚੱਲੋ। ਉਸ mugal ਨੇ bhai bala ji ਅਤੇ bhai mardana ji ਨੂੰ ਖੜਾ ਹੋਣ ਲਈ ਕਿਹਾ। ਉਹਨਾਂ ਦੇ ਸਿਰਾਂ ਉੱਪਰ ਭਾਰੀ ਵਜ਼ਨ ਰੱਖ ਦਿੱਤਾ ਗਿਆ। bhai mardana ji ਨੂੰ ਘੋੜਾ ਫੜਾਇਆ ਤਾਂ bhai bala ji ਨੇ ਇੱਕ ਗੱਠੜੀ ਸਿਰ ਤੇ ਚੁੱਕ ਲਈ ਅਤੇ ਚੱਲ ਪਏ। ਉਸ ਤੋਂ ਬਾਅਦ ਉਹ guru nanak ਪਾਤਸ਼ਾਹ ਜੀ ਦੇ ਸਿਰ ਉੱਪਰ ਵੀ ਭਾਰ ਰੱਖਣ ਲੱਗ ਪਏ। ਉਹਨਾਂ ਮੂਰਖਾਂ ਨੇ ਗੁਰੂ ਸਾਹਿਬ ਦੀ ਮਹਿਮਾ ਨਾ ਜਾਣੀ। ਉਹ ਪੰਡ ਗੁਰੂ ਜੀ ਦੇ ਸਿਰ ਤੋਂ ਇੱਕ ਗਿੱਠ ਉੱਚੀ ਰਹੀ। ਉਹ ਗੁਰੂ ਜੀ ਦੇ ਸਿਰ ਉੱਪਰ ਟਿਕੀ ਹੀ ਨਾ। ਹੌਲੀ-ਹੌਲੀ ਉਹ ਉਸ ਪਾਸੇ ਨੂੰ ਚੱਲ ਪਏ ਜਿੱਥੇ ਮੁਗਲਾਂ ਨੇ ਡੇਰਾ ਲਾਇਆ ਹੋਇਆ ਸੀ। ਜਿਸ ਵੇਲੇ ਉਹ ਰਸਤੇ ਵਿੱਚ ਚੱਲ ਰਹੇ ਸੀ, ਗੁਰੂ ਜੀ ਅੱਗੇ-ਅੱਗੇ ਤੇ bhai mardana ji ਪਿੱਛੇ-ਪਿੱਛੇ ਚੱਲ ਰਹੇ ਸਨ। ਗੁਰੂ ਜੀ ਬਚਨ ਕਰਨ ਲੱਗੇ, bhai mardana ji ਸੁਣੋ, ਹੁਣ ਰਸੀਲੀ ਰਬਾਬ ਵਜਾਓ। bhai mardana ji ਕਹਿਣ ਲੱਗੇ, ਗੁਰੂ ਜੀ ਕਿਸ ਤਰ੍ਹਾਂ ਰਬਾਬ ਵਜਾਵਾਂ? ਮੈਂ ਤਾਂ ਹੱਥ ਵਿੱਚ ਘੋੜਾ ਫੜਿਆ ਹੋਇਆ ਹੈ। ਇਹ ਘੋੜਾ ਤਾਂ ਬੜਾ ਹੀ ਚੰਚਲ ਹੈ, ਇਹ ਕੁੱਦਦਾ ਆਉਂਦਾ ਹੈ। ਇਹ ਤਾਂ ਵੱਡਾ ਮਹਾਬਲੀ ਹੈ, ਇਸ ਨੂੰ ਬੜੇ ਜ਼ੋਰ ਨਾਲ ਮੈਂ ਸੰਭਾਲਿਆ ਹੋਇਆ। ਜੇ ਇਹ ਹੱਥ 'ਚੋਂ ਸੁੱਟ ਜਾਇਆ ਤਾਂ ਇਹ ਭੱਜ ਵੀ ਸਕਦਾ ਹੈ। mugal ਮੈਨੂੰ ਬੜਾ ਮਾਰਨਗੇ। ਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੁਸੀਂ ਵਾਹਿਗੁਰੂ ਦਾ ਨਾਮ ਉਚਾਰਨ ਕਰੋ। ਗੁਰੂ ਸਾਹਿਬ ਕਹਿਣ ਲੱਗ ਪਏ ਕਿ ਤੁਸੀਂ ਹੁਣ ਘੋੜੇ ਨੂੰ ਛੱਡ ਦਿਓ, ਇਹ ਤਾਂ ਆਪਣੇ ਆਪ ਪਿੱਛੇ ਆਏਗਾ। ਗੁਰੂ ਸਾਹਿਬ ਦਾ ਹੁਕਮ ਮੰਨ ਕੇ bhai mardana ji ਨੇ ਉਸ ਘੋੜੇ ਨੂੰ ਛੱਡ ਦਿੱਤਾ ਅਤੇ ਆਪ ਰਬਾਬ ਵਜਾਉਣ ਲੱਗ ਪਏ। ਗੁਰੂ ਜੀ ਨੇ ਆਸਾ ਵਾਰ ਦੇ ਵਿੱਚ ਇੱਕ ਸ਼ਬਦ ਦਾ ਉਚਾਰਨ ਕੀਤਾ, ਆਸਾ ਮਹੱਲਾ ਪਹਿਲਾ।
ਜਿਸ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਕਰਤਾ ਮਨੁੱਖ ਆਪਣੇ ਉੱਪਰ ਇਲਜ਼ਾਮ ਨਹੀਂ ਲੈਂਦਾ। ਉਸ ਨੇ mugal ਫੌਜ ਨੂੰ ਬਹੁਤ ਵਾਰ ਜਮਦੂਤ ਕਰਕੇ ਚੜ੍ਹਾਇਆ ਹੈ। ਐਨੀ ਮਾਰ ਪਾਈ ਕਿ ਲੋਕ ਕੁਰਲਾ ਉੱਠੇ। ਹੇ ਵਾਹਿਗੁਰੂ, ਕੀ ਤੈਨੂੰ ਤਰਸ ਨਾ ਆਇਆ? ਹੇ ਕਰਤਾ ਪੁਰਖ, ਤੂੰ ਸਾਰਿਆਂ ਦਾ ਇੱਕੋ ਮਾਲਕ ਹੈ। ਜੇ ਇੱਕ ਭਲਵਾਨ ਦੂਜੇ ਭਲਵਾਨ ਨੂੰ ਮਾਰੇ ਤਾਂ ਮਨ ਵਿੱਚ ਰੋਸ ਨਹੀਂ ਆਉਂਦਾ, ਪਰ ਜੇ ਇੱਕ ਸ਼ੇਰ ਭੇਡਾਂ ਦੇ ਬੱਗ ਨੂੰ ਪੈ ਜਾਵੇ ਅਤੇ ਉਹਨਾਂ ਨੂੰ ਮਾਰੇ ਤਦ ਕੀ ਉਸ ਦੇ ਮਾਲਕ ਤੋਂ ਪੁੱਛਗਿੱਛ ਨਹੀਂ ਹੋਣੀ ਚਾਹੀਦੀ? ਹੇ ਵਾਹਿਗੁਰੂ, ਤੂੰ ਆਪ ਮਿਲਾਉਂਦਾ ਹੈ ਤੇ ਆਪ ਹੀ ਵਿਛੋੜਦਾ ਹੈ। ਗੁਰੂ ਸਾਹਿਬ ਜੀ ਇਸ ਤਰ੍ਹਾਂ ਸ਼ਬਦ ਗਾਇਨ ਕਰਕੇ ਚੱਲੇ ਜਾ ਰਹੇ ਸੀ। ਜੋ ਲੋਕ ਉੱਥੇ ਰਹਿੰਦੇ ਸੀ ਉਹ ਇਹ ਸਭ ਦੇਖ ਕੇ ਬੜੇ ਹੀ ਹੈਰਾਨ ਹੋ ਗਏ। ਉਹ ਕਹਿਣ ਲੱਗੇ, ਇਹ ਤਾਂ ਕੋਈ ਵੱਡਾ ਅਚਰਜ ਹੈ ਜਿਸ ਨੂੰ ਜਾਣਿਆ ਨਹੀਂ ਜਾ ਸਕਦਾ। ਭਾਰ ਸਿਰ ਤੋਂ ਬਹੁਤ ਉੱਚਾ ਹੈ ਅਤੇ ਆਪਣੇ ਸਾਥੀਆਂ ਨਾਲ ਚੱਲੇ ਜਾ ਰਹੇ ਹਨ। ਪਿੱਛੇ ਪਿੱਛੇ ਘੋੜਾ ਆ ਰਿਹਾ ਹੈ ਜਿਸ ਦੀ ਵਾਂਗ ਕਿਸੇ ਨੇ ਨਹੀਂ ਫੜੀ, ਪਰ ਫਿਰ ਵੀ ਘੋੜਾ ਪਿੱਛਾ ਕਰ ਰਿਹਾ ਹੈ। ਲੱਗਦਾ ਹੈ ਇਹ ਕੋਈ ਸੰਤ ਹੈ। ਕਈ ਲੋਕ ਕਹਿੰਦੇ ਕਿ ਇਹ ਤਾਂ ਖੁਦਾ ਆਪ ਹੀ ਹੈ। ਕਈ ਲੋਕ ਕਹਿੰਦੇ ਕਿ ਇਹੋ ਜਿਹਾ ਕਰਾਮਾਤੀ ਮਨੁੱਖ ਤਾਂ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ। ਸਾਰੇ ਹੱਥ ਜੋੜ ਕੇ ਬੰਦਨਾ ਕਰਨ ਲੱਗੇ। ਸਾਰਿਆਂ ਨੇ ਬੜੀ ਸ਼ਰਧਾ ਧਾਰਨ ਕੀਤੀ। ਇਸ ਤਰ੍ਹਾਂ ਚੱਲਦੇ ਚੱਲਦੇ ਜਦੋਂ ਗੁਰੂ ਜੀ ਡੇਰੇ ਪਹੁੰਚ ਗਏ। ਜਦੋਂ mugal ਫੌਜ ਨੇ ਇਸ ਤਰ੍ਹਾਂ ਦਾ ਅਚਰਜ ਦੇਖਿਆ, mugal ਭੱਜ ਕੇ babar ਕੋਲ ਚਲੇ ਗਏ। ਉਸ ਨੂੰ ਕਹਿਣ ਲੱਗੇ ਕਿ ਇੱਕ ਦਰਵੇਸ਼ ਬੰਦੀਖਾਨੇ ਵਿੱਚ ਆਇਆ ਹੈ, ਅਸੀਂ ਅਚਰਜ ਦੇਖਿਆ ਹੈ। ਉਹ ਦਰਵੇਸ਼ ਕਰਾਮਾਤ ਵਿੱਚ ਪੂਰਾ ਹੈ। ਉਸ ਦੇ ਸਿਰ ਉੱਪਰ ਭਾਰ ਚੁਕਾਇਆ ਸੀ, ਪਰ ਉਹ ਭਾਰ ਤਾਂ ਉਸ ਦੇ ਸਿਰ ਤੋਂ ਇੱਕ ਹੱਥ ਉੱਚਾ ਹੀ ਰਹਿ ਗਿਆ। ਉਹਨਾਂ ਦੇ ਪਿੱਛੇ-ਪਿੱਛੇ ਇੱਕ ਘੋੜਾ ਚੱਲਿਆ ਆਉਂਦਾ ਹੈ ਜਿਸ ਦੀ ਵਾਂਗ ਕਿਸੇ ਨੇ ਨਹੀਂ ਫੜੀ। ਉਹ ਮਨੁੱਖ ਤਾਂ ਖੁਦਾ ਦੀ ਬੰਦਗੀ ਕਰ ਰਿਹਾ ਹੈ, ਤੁਸੀਂ ਆਪ ਜਾ ਕੇ ਦੇਖ ਲਓ। ਅਜਿਹਾ ਸੁਣ ਕੇ babar ਨੇ ਕਿਹਾ, ਜੇ ਮੈਂ ਪਹਿਲਾਂ ਕਿਤੇ ਇਸ ਤਰ੍ਹਾਂ ਜਾਣਦਾ ਹੁੰਦਾ ਤਾਂ ਧਾਵਾ ਬੋਲ ਕੇ ਇਸ ਨਗਰ ਨੂੰ ਖਤਮ ਹੀ ਨਾ ਕਰਦਾ। ਅਜਿਹੇ ਬੋਲ babar ਦੇ ਸੀ। ਜਿਸ ਨਗਰ ਵਿੱਚ ਅਜਿਹਾ ਦਰਵੇਸ਼ ਰਹਿੰਦਾ ਹੈ ਜੋ ਭਾਰ ਚੱਕਣ ਵਾਸਤੇ ਤਿਆਰ ਹੋ ਗਿਆ। ਜੇਲ੍ਹਾਂ ਵਿੱਚ ਬਹੁਤ ਔਰਤਾਂ ਤੇ ਮਰਦ ਬੰਦ ਸਨ ਜੋ ਕਿ ਬਿਰਲਾਪ ਕਰ ਰਹੇ ਸਨ। ਉਹ ਬਹੁਤ ਦੁਖੀ ਸਨ। ਸਾਰੇ ਜਾਤਾਂ ਦੇ ਹਿੰਦੂ, ਬ੍ਰਾਹਮਣ, ਤੁਰਕ ਅਤੇ ਪਠਾਣ ਸਨ। ਸਾਰਿਆਂ ਦੇ ਅੱਗੇ ਚੱਕੀਆਂ ਰੱਖ ਦਿੱਤੀਆਂ ਗਈਆਂ ਅਤੇ ਹੁਕਮ ਕੀਤਾ ਕਿ ਸਾਰੇ ਦਾਣੇ ਪੀਸੋ। ਗੁਰੂ ਸਾਹਿਬ ਜੀ ਜਦੋਂ ਡੇਰੇ ਆਏ ਤਾਂ ਉਹਨਾਂ ਦੇ ਸਿਰ ਤੋਂ ਭਾਰ ਉਤਰਾ ਲਿਆ ਗਿਆ।
ਫਿਰ ਉਹਨਾਂ ਨੂੰ ਬੰਦੀਖਾਨੇ ਵਿੱਚ ਬਿਠਾ ਦਿੱਤਾ ਤੇ ਫਿਰ ਤਿੰਨ ਭਾਰੀਆਂ-ਭਾਰੀਆਂ ਚੱਕੀਆਂ ਲਿਆਂਦੀਆਂ ਗਈਆਂ। ਇੱਕ ਚੱਕੀ bhai bala ji ਦੇ ਅੱਗੇ ਰੱਖ ਦਿੱਤੀ ਗਈ ਅਤੇ ਦੂਜੀ ਚੱਕੀ bhai mardana ji ਦੇ ਅੱਗੇ ਰੱਖ ਦਿੱਤੀ ਗਈ। ਉਹਨਾਂ ਨੂੰ ਬਹੁਤ ਦਾਣੇ ਦੇ ਦਿੱਤੇ ਤੇ ਇੱਕ ਚੱਕੀ guru nanak ਜੀ ਦੇ ਅੱਗੇ ਰੱਖਣ ਲਈ ਕਿਹਾ। ਕਹਿਣ ਲੱਗੇ ਕਿ ਛੇਤੀ-ਛੇਤੀ ਦਾਣੇ ਪੀਸੋ। ਉਸ ਵੇਲੇ bhai mardana ji ਤੇ bhai bala ji ਛੇਤੀ-ਛੇਤੀ ਦਾਣੇ ਪੀਸਣ ਲੱਗ ਪਏ, ਉਵੇਂ ਹੀ ਜਿਵੇਂ ਉੱਥੇ ਬਾਕੀ ਕੈਦੀ ਵੀ ਕਰ ਰਹੇ ਸਨ। ਪਰ guru nanak ਜੀ ਨੇ ਇਸ ਚੱਕੀ ਨੂੰ ਹੱਥ ਨਾ ਲਾਇਆ। ਉਹ ਆਪਣੇ ਹੱਥ ਨਾਲ ਕੁਝ ਦਾਣੇ ਚੱਕੀ ਵਿੱਚ ਪਾਈ ਜਾਂਦੇ ਸਨ। ਉਸ ਵੇਲੇ ਕੀ ਹੋਇਆ ਕਿ ਉਹ ਚੱਕੀ ਆਪਣੇ ਆਪ ਘੁੰਮਣ ਲੱਗ ਪਈ। ਸਾਰੇ ਲੋਕ ਬਹੁਤ ਹੀ ਹੈਰਾਨ ਹੋ ਕੇ ਦੇਖ ਰਹੇ ਸਨ। ਠੀਕ ਉਸੇ ਸਮੇਂ babar ਚੱਲ ਕੇ ਉਹਨਾਂ ਕੋਲ ਆ ਗਿਆ। ਉਸ ਨੇ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਸਿਰ ਨਿਵਾਇਆ। ਗੁਰੂ ਜੀ ਨੇ ਜਿਵੇਂ ਹੀ babar ਨੂੰ ਦੇਖਿਆ ਤਾਂ ਉੱਚੀ ਸੁਰ ਵਿੱਚ ਇੱਕ ਸ਼ਬਦ ਦਾ ਗਾਇਨ ਕੀਤਾ। ਜਿਸ ਪਾਸੇ ਵੱਲ ਸਾਰੇ ਲੋਕ ਬੈਠੇ ਸਨ, ਗੁਰੂ ਜੀ ਨੇ ਉਹ ਸ਼ਬਦ ਉਸ ਪਾਸੇ ਮੁਖ ਕਰਕੇ ਸੁਣਾਇਆ ਸੀ। ਗੁਰੂ ਜੀ ਕਹਿਣ ਲੱਗੇ, ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ, ਮੰਗੀ ਪਾਏ ਸੰਦੂਕ। ਜਿਸ ਸਿਰ ਕਾਟੀ ਮੁੰਨੀਅਨ, ਗਲ ਵਿੱਚ ਆਵੇ ਧੂੜ। ਮਹਿਲਾਂ ਅੰਦਰ ਹੁੰਦਿਆਂ ਹੁਣ ਬਹਿਣ ਨਾ ਮਿਲੇ ਹੰਦੂਰ। ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੈ ਵੇਸ। ਇਸ ਦਾ ਭਾਵ ਹੈ ਕਿ ਜਿਨ੍ਹਾਂ ਦੇ ਸਿਰ ਮੀਡੀਆਂ ਨਾਲ ਸਜੇ ਹੋਏ ਨੇ ਤੇ ਉਹਨਾਂ ਦੇ ਜਿਨ੍ਹਾਂ ਦੇ ਚੀਰ ਸੰਧੂਰ ਨਾਲ ਭਰੇ ਹੋਏ ਨੇ, ਉਹ ਸਿਰ ਹੁਣ ਕੈਂਚੀ ਨਾਲ ਮੁੰਨੇ ਜਾ ਰਹੇ ਹਨ ਅਤੇ ਨਾਰੀਆਂ ਦੇ ਗਲ ਘੱਟੇ ਨਾਲ ਬੰਦ ਹੋਏ ਹਨ। ਉਹ ਮਹਿਲ ਮਾੜੀਆਂ ਅੰਦਰ ਵਸਦੀਆਂ ਸਨ, ਹੁਣ ਉਹਨਾਂ ਨੂੰ ਮਹਿਲ ਮਾੜੀਆਂ ਦੇ ਨੇੜੇ ਵੀ ਬੈਠਣਾ ਨਹੀਂ ਮਿਲਦਾ। ਨਮਸਕਾਰ ਹੈ ਪ੍ਰਭੂ ਜੀ, ਨਮਸਕਾਰ। ਹੇ ਸੁਆਮੀ, ਤੇਰਾ ਓੜਕ ਪਛਾਣਿਆ ਨਹੀਂ ਜਾਂਦਾ। ਤੂੰ ਅਨੇਕਾਂ ਨਜ਼ਾਰੇ ਹਰ ਵਕਤ ਰਚਦਾ ਏਂ ਤੇ ਦੇਖਦਾ ਏਂ। ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦੇ ਗਲ ਸੁੰਦਰ ਸੋਭਦੇ ਸਨ। ਉਹ ਡੋਲੀਆਂ ਵਿੱਚ ਬੈਠ ਕੇ ਆਈਆਂ ਸਨ, ਜੋ ਹਾਥੀ ਦੰਦ ਦੇ ਚੂੜੇ ਨਾਲ ਸਜਾਈਆਂ ਹੋਈਆਂ ਸਨ। ਉਹਨਾਂ ਦੇ ਸਿਰ ਉੱਪਰ ਦੀ ਜਲ ਵਾਰਿਆ ਗਿਆ ਸੀ। ਕਈ ਝਿਲਮਿਲ ਕਰਦੇ ਪੱਖੇ ਉਹਨਾਂ ਤੋਂ ਝੱਲੇ ਗਏ ਸਨ। ਜਦ ਉਹ ਬੈਠੀਆਂ ਤਾਂ ਉਹਨਾਂ ਨੂੰ ਲੱਖਾਂ ਰੁਪਏ ਦਿੱਤੇ ਗਏ, ਲੱਖਾਂ ਦੀ ਭੇਟ ਵੀ ਕੀਤੀ ਗਈ।
ਜਦ ਉਹ ਖੜ੍ਹੀਆਂ ਹੋਈਆਂ ਤਾਂ ਉਹ ਗਿਰੀ ਛੁਆਰੇ ਖਾਂਦੀਆਂ ਆਨੰਦ ਲੈਂਦੀਆਂ ਸਨ। ਹੁਣ ਉਹਨਾਂ ਦੇ ਗਲ ਰੱਸੇ ਪਏ ਹੋਏ ਹਨ, ਉਹਨਾਂ ਦੀਆਂ ਮੋਤੀਆਂ ਦੀਆਂ ਲੜੀਆਂ ਟੁੱਟ ਗਈਆਂ ਹਨ। ਜੋ ਕੁਝ ਗੁਰੂ ਸਾਹਿਬ ਨੂੰ ਚੰਗਾ ਲੱਗਦਾ ਹੈ, ਉਹੀ ਕੁਝ ਹੁੰਦਾ ਹੈ। ਬਾਬਰ ਗੁਰੂ ਜੀ ਦੇ ਸ਼ਬਦ ਸੁਣ ਕੇ ਅੱਗੇ ਆ ਗਿਆ। ਕਹਿਣ ਲੱਗਾ, ਮੈਨੂੰ ਕੁਝ ਅਰਥਾਂ ਸਮੇਤ ਦੱਸੋ, ਤੁਸੀਂ ਕਿਸ ਤਰ੍ਹਾਂ ਕਿਹਾ ਹੈ, ਮੈਨੂੰ ਕੁਝ ਸਮਝ ਨਹੀਂ ਲੱਗਿਆ। ਗੁਰੂ ਜੀ ਕਹਿਣ ਲੱਗੇ, ਹੇ ਬਾਬਰ, ਇਹ ਸਾਰਾ ਕੁਝ ਲੁੱਟ ਲਿਆ ਹੈ, ਸਾਰਿਆਂ ਦੀਆਂ ਇਸਤਰੀਆਂ ਫੜ ਲਈਆਂ ਹਨ, ਜੇਲ੍ਹਾਂ ਵਿੱਚ ਕਰ ਦਿੱਤੀਆਂ ਹਨ। ਉਹਨਾਂ ਉੱਪਰ ਹੁਣ ਕਸ਼ਟ ਦਾ ਸਮਾਂ ਆਇਆ ਹੈ। ਉਹਨਾਂ ਦੀ ਇਹ ਹਾਲਤ ਦੇਖ ਕੇ ਮੈਂ ਇਹ ਸ਼ਬਦ ਉਚਾਰਿਆ ਹੈ, ਜਿਨ੍ਹਾਂ ਦੇ ਸਿਰ ਤੇ ਕਦੇ ਮੀਡੀਆਂ ਸੋਭਦੀਆਂ ਸੀ ਤੇ ਮੰਗ ਵਿੱਚ ਸੰਧੂਰ ਭਰਿਆ ਸੀ, ਜੋ ਕਿ ਸਭ ਦੇ ਮਨ ਨੂੰ ਮੋਹ ਰਿਹਾ ਸੀ। ਉਹਨਾਂ ਦੇ ਗਲੇ ਉੱਪਰ ਸੁੰਦਰ ਗਹਿਣੇ ਸੋਭ ਰਹੇ ਸਨ। ਹੁਣ ਉਹਨਾਂ ਦੀਆਂ ਮੀਡੀਆਂ ਨੂੰ ਕੈਂਚੀ ਨਾਲ ਕੱਟ ਦਿੱਤਾ ਗਿਆ ਹੈ। ਜਿਸ ਮੁਖ ਨਾਲ ਅਨੇਕ ਪ੍ਰਕਾਰ ਦੇ ਭੋਜਨ ਖਾਧੇ ਹਨ, ਉਸ ਮੁਖ ਨਾਲ ਕਦੇ ਪ੍ਰਭੂ ਦਾ ਨਾਮ ਨਹੀਂ ਜਪਿਆ। mugal ਉਹਨਾਂ ਨੂੰ ਕਹਿ ਰਹੇ ਹਨ ਕਿ ਸਾਨੂੰ ਧਨ ਦਿਓ ਜਿਹੜਾ ਤੁਸਾਂ ਧਰਤੀ ਵਿੱਚ ਦੱਬਿਆ ਹੈ। ਉਹ ਸੁੰਦਰ ਘਰਾਂ ਵਿੱਚ ਬੜੇ ਆਰਾਮ ਨਾਲ ਰਹਿੰਦੀਆਂ ਤਾਂ ਕਿ ਕੋਈ ਵੀ ਸੰਤ ਉਹਨਾਂ ਨੂੰ ਦੇਖ ਨਾ ਲਵੇ। ਹੁਣ ਤਾਂ ਇਹਨਾਂ ਇਸਤਰੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਵੀ ਬੈਠਣਾ ਨਹੀਂ ਮਿਲਦਾ। ਇੰਨਾ ਭਾਰੀ ਦੁੱਖ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਵਾਹਿਗੁਰੂ ਤਾਂ ਪਾਲਣਹਾਰ ਹੈ, ਉਸਨੂੰ ਬਾਰ-ਬਾਰ ਨਮਸਕਾਰ ਹੈ। ਉਹ ਸਭ ਜਾਣਦਾ ਹੈ ਤੇ ਉਸ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਇਸਤਰੀਆਂ ਤਾਂ ਆਪਣੇ ਪਤੀ ਤੋਂ ਲੈ ਕੇ ਗਿਰੀਆਂ ਛੁਆਰੇ ਖਾਂਦੀਆਂ ਸਨ, ਮੌਜਾਂ ਮਾਣਦੀਆਂ ਸਨ ਅਤੇ ਭੋਗ ਵਿਲਾਸ ਕਰਦੀਆਂ ਸਨ। ਹੁਣ ਉਹਨਾਂ ਦੇ ਗਲਾਂ ਵਿੱਚ ਪੱਥਰ ਪਾਏ ਹੋਏ ਨੇ। ਉਹਨਾਂ ਦੇ ਗਲਾਂ ਵਿੱਚ ਪਈਆਂ ਮੋਤੀਆਂ ਦੀਆਂ ਮਾਲਾਂ ਟੁੱਟ ਗਈਆਂ ਨੇ। ਜਿਸ ਧਨ ਜੋਬਨ ਕਰਕੇ ਉਹ ਖੁਸ਼ੀ ਰਹਿ ਰਹੀਆਂ ਸਨ, ਹੁਣ ਉਸੇ ਧਨ ਜੋਬਨ ਕਰਕੇ ਉਹ ਦੁੱਖ ਪਾ ਰਹੀਆਂ ਹਨ। ਸਿਪਾਹੀਆਂ ਨੇ ਉਹਨਾਂ ਨੂੰ ਬੰਨ੍ਹਿਆ ਹੋਇਆ ਹੈ ਅਤੇ ਇਹਨਾਂ ਦੀ ਇੱਜ਼ਤ ਵੀ ਖਰਾਬ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ, ਕਦੇ ਕਿਸੇ ਨੂੰ ਸਜ਼ਾ ਦਿੰਦਾ ਹੈ, ਕਿਸੇ ਨੂੰ ਵਡਿਆਈ ਬਖਸ਼ਦਾ ਹੈ। ਮਨੁੱਖਾਂ ਦੀ ਦਸ਼ਾ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਹੁਣ ਉਹਨਾਂ ਨੂੰ ਮੁਗਲਾਂ ਨੇ ਬੰਨ੍ਹ ਲਿਆ ਹੈ। ਹੁਣ ਉਹ ਇਸਤਰੀਆਂ ਦੁੱਖ ਪਾ ਕੇ ਵਿਰਲਾਪ ਕਰ ਰਹੀਆਂ ਹਨ ਤੇ ਰੋ ਰਹੀਆਂ ਹਨ। ਕੋਈ ਸ਼ਕਤੀ ਨਹੀਂ ਜਿਹੜੀ ਉਹਨਾਂ ਨੂੰ ਛੁਡਵਾ ਦਵੇ। ਜਿਨ੍ਹਾਂ ਨੇ ਕਦੇ ਪ੍ਰਭੂ ਦੇ ਨਾਮ ਦਾ ਸਿਮਰਨ ਨਹੀਂ ਸੀ ਕੀਤਾ, ਹੁਣ ਉਹਨਾਂ ਦਾ ਸਮਾਂ ਦੁੱਖਾਂ ਦਾ ਘਰ ਬਣ ਗਿਆ ਹੈ। ਕਦੇ ਵੀ ਮਨ ਵਿੱਚ RAM ਨਾਮ ਨਹੀਂ ਸੀ ਸਿਮਰਿਆ, ਹੁਣ ਅਜਿਹਾ ਸਮਾਂ ਆ ਗਿਆ ਹੈ ਕਿ ਖੁਦਾ ਦਾ ਨਾਮ ਲੈਣਾ ਹੀ ਨਹੀਂ ਮਿਲਦਾ।
ਦੁੱਖ ਸੁੱਖ ਤਾਂ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਜਿਹੜੇ ਮਰ ਗਏ ਹਨ ਉਹਨਾਂ ਨੂੰ ਰੋਂਦੀਆਂ ਹਨ। ਵਾਹਿਗੁਰੂ ਜਿਸ ਤਰ੍ਹਾਂ ਚਾਹੁੰਦਾ ਹੈ ਉਸੇ ਤਰ੍ਹਾਂ ਕਰਦਾ ਹੈ। ਮਨੁੱਖ ਦੀ ਕੋਈ ਪੇਸ਼ ਨਹੀਂ ਚੱਲਦੀ। ਜਿਵੇਂ ਉਸ ਦਾ ਦਿਲ ਕਰਦਾ ਹੈ ਉਵੇਂ ਹੀ ਉਹ ਚਲਾਉਂਦਾ ਹੈ। ਜਿਵੇਂ ਹੀ ਬਾਬਰ ਨੇ ਗੁਰੂ ਸਾਹਿਬ ਤੋਂ ਇਹ ਬਚਨ ਸੁਣੇ ਤਾਂ ਉਸਨੇ ਆਪਣੇ ਹਿਰਦੇ ਵਿੱਚ ਬਹੁਤ ਜ਼ਿਆਦਾ ਸਰਧਾ ਧਾਰਨ ਕਰ ਲਈ। ਉਸਨੇ ਮਨ ਵਿੱਚ ਗੁਰੂ ਜੀ ਨੂੰ ਵੱਡਾ ਕਲਾਵਾਨ ਪਛਾਣਿਆ। ਗੁਰੂ ਜੀ ਨੂੰ ਕਹਿਣ ਲੱਗਾ, ਮੈਨੂੰ ਕੋਈ ਕਰਾਮਾਤ ਕਰਕੇ ਦਿਖਾਓ। ਕਿੰਨੀ ਸ਼ਕਤੀ ਹੈ ਸਭ ਦੱਸੋ। ਤੁਸੀਂ ਖੁਦਾ ਦੇ ਬਹੁਤ ਪਿਆਰੇ ਹੋ ਜਾਂ ਖੁਦਾ ਨੇ ਆਪ ਜੀ ਦਾ ਰੂਪ ਧਾਰਨ ਕੀਤਾ ਹੈ? ਗੁਰੂ ਜੀ ਕਹਿਣ ਲੱਗੇ, ਕਰਾਮਾਤ ਨੂੰ ਕਹਿਰ ਕਹਿੰਦੇ ਹਨ। ਮੰਗ ਲੈ ਜੋ ਤੂੰ ਚਾਹੁੰਦਾ ਏਂ। ਮਨ ਨੂੰ ਸਥਿਰ ਕਰੋ ਤਾਂ ਕਿ ਡੋਲੇ ਨਾ। ਬਾਬਰ ਦੇ ਮਨ ਵਿੱਚ ਗੁਰੂ ਚਰਨਾਂ ਦੇ ਲਈ ਬੜਾ ਪ੍ਰੇਮ ਉਪਜਿਆ। ਉਸਨੇ ਗੁਰੂ ਜੀ ਨੂੰ ਖੁਦਾ ਦੇ ਰੂਪ ਵਿੱਚ ਮਗਨ ਜਾਣਿਆ। ਬਾਬਰ ਨੇ ਬੜੇ ਹੀ ਪਿਆਰ ਨਾਲ ਗੁਰੂ ਜੀ ਦੇ ਅੱਗੇ ਬੇਅੰਤ ਉਪਹਾਰ ਲਿਆ ਕੇ ਰੱਖੇ। ਉਸਨੇ ਬੜੀ ਬੰਦਨਾ ਕੀਤੀ। ਬਾਬਰ ਕਹਿਣ ਲੱਗਾ, ਮੈਨੂੰ ਕੋਈ ਅਜਿਹਾ ਵਰ ਦਵੋ ਕਿ ਮੈਂ ਦੁਨੀਆ ਦਾ ਬਾਦਸ਼ਾਹ ਹੋ ਜਾਵਾਂ। ਅਸੀਂ ਪਾਤਸ਼ਾਹੀਆਂ ਭੋਗੀਏ ਤੇ ਖੁਸ਼ ਪਾਈਏ। ਹਰ ਪਦਾਰਥ ਤੁਸੀਂ ਮੇਰੇ ਹੱਥ ਵਿੱਚ ਦੇ ਦਿਓ। ਦੇਰ ਨਾ ਕਰੋ। ਮਹਾਂਪੁਰਖ ਤਾਂ ਬੜੇ ਕਿਰਪਾਲੂ ਹੁੰਦੇ ਹਨ। ਉਹ ਗਰੀਬ ਤੋਂ ਬਾਦਸ਼ਾਹ ਬਣਾ ਦਿੰਦੇ ਹਨ ਅਤੇ ਬਾਦਸ਼ਾਹ ਤੋਂ ਝੱਟ ਗਰੀਬ ਬਣਾ ਦਿੰਦੇ ਹਨ। ਤੁਸੀਂ ਤਾਂ ਪੂਰਨ ਖੁਦਾ ਹੋ। ਜੇ ਆਪ ਜੀ ਦੀ ਪ੍ਰਸੰਨਤਾ ਹੋਵੇ, ਮੇਰੀ ਮਨੋਕਾਮਨਾ ਪੂਰੀ ਕਰਨਾ ਚਾਹੋ, ਜੋ ਮੰਗਾਂ ਤੁਸੀਂ ਦੇ ਸਕਦੇ ਹੋ। ਕਿਰਪਾ ਦ੍ਰਿਸ਼ਟੀ ਨਾਲ ਦੇਖ ਕੇ ਗੁਰੂ ਜੀ ਬੋਲਣ ਲੱਗੇ, ਕਹਿੰਦੇ ਕਿ ਤੁਸੀਂ ਉਦੋਂ ਤੱਕ ਬਾਦਸ਼ਾਹੀਆਂ ਭੋਗੋਗੇ ਜਦੋਂ ਤੱਕ ਮਨ ਲਾ ਕੇ ਨਿਆਂ ਕਰੋਗੇ। ਦੇਸ਼ ਵਿਦੇਸ਼ ਦੀ ਬਹੁਤ ਧਰਤੀ ਆਪਣੇ ਬਲ ਨਾਲ ਜਿੱਤ ਕੇ ਸੁੱਖ ਭੋਗੋਗੇ। ਇਹ ਸੁਣ ਕੇ ਬਾਬਰ ਬੜਾ ਹੀ ਪ੍ਰਸੰਨ ਹੋਇਆ। ਉਸਨੇ ਗੁਰੂ ਜੀ ਦੇ ਚਰਨਾਂ ਉੱਪਰ ਬਹੁਤ ਵਾਰ ਬੰਦਨਾ ਕੀਤੀ। ਉਹ ਕਹਿਣ ਲੱਗਾ, ਗੁਰੂ ਜੀ ਤੁਸੀਂ ਧੰਨ ਹੋ, ਤੁਸੀਂ ਸਦਾ ਹੀ ਗੁਣਾਂ ਖਾਨ ਹੋ। ਫਿਰ ਸਾਰੇ ਸਿਪਾਹੀ ਆਏ। ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਸਾਹਿਬ ਜੀ ਦੇ ਚਾਰੇ ਪਾਸੇ ਬਹੁਤ ਭੀੜ ਹੋ ਗਈ। ਸਾਰੇ ਭੱਜ ਭੱਜ ਗੁਰੂ ਜੀ ਦੇ ਵੱਲ ਆ ਰਹੇ ਸਨ। ਗੁਰੂ ਜੀ ਨੇ ਬਾਬਰ ਨੂੰ ਬਾਦਸ਼ਾਹ ਹੋਣ ਦਾ ਵਰ ਦਿੱਤਾ। ਫਿਰ ਗੁਰੂ ਜੀ ਨੇ ਦੇਖਿਆ ਕਿ ਇੱਥੇ ਬਹੁਤ ਮਨੁੱਖ ਅਤੇ ਔਰਤਾਂ ਕੈਦ ਵਿੱਚ ਸਨ, ਜੋ ਕਿ ਦੁੱਖ ਪਾ ਕੇ ਕਿਰਲਾ ਰਹੇ ਸਨ। ਗੁਰੂ ਜੀ ਕਹਿਣ ਲੱਗੇ, ਜੋ ਤੁਸੀਂ ਲੋਕ ਕੈਦ ਕੀਤੇ ਹੋਏ ਨੇ ਉਹਨਾਂ ਨੂੰ ਛੱਡ ਦਿਓ। ਜੋ ਵੀ ਤੁਸੀਂ ਇਹਨਾਂ ਦੀਆਂ ਵਸਤੂਆਂ ਲੁੱਟੀਆਂ ਹਨ, ਮੇਰੇ ਵਚਨ ਮੰਨ ਕੇ ਉਹਨਾਂ ਨੂੰ ਵਾਪਸ ਕਰ ਦਿਓ। ਬਾਬਰ ਨੇ ਗੁਰੂ ਜੀ ਦੇ ਬਚਨ ਸੁਣ ਕੇ ਸਾਰੇ ਬੰਦੀ ਛੱਡ ਦਿੱਤੇ।
ਫਿਰ ਸਾਰਿਆਂ ਨੇ ਆਪਣੀ ਆਪਣੀ ਚੀਜ਼ ਪਹਿਚਾਣ ਕੇ ਲੈ ਲਈ। ਬਾਬਰ ਨੇ ਸਾਰੀਆਂ ਵਸਤੂਆਂ ਉਹਨਾਂ ਨੂੰ ਦੇਣ ਵਿੱਚ ਕੋਈ ਦੇਰ ਨਾ ਲਾਈ। ਫਿਰ ਸਾਰਿਆਂ ਨੇ ਆਪਣਾ ਆਪਣਾ ਸਮਾਨ ਸੰਭਾਲ ਲਿਆ। ਸਾਰੇ ਮਨੁੱਖ ਅਤੇ ਔਰਤਾਂ ਆਪਣੇ ਆਪਣੇ ਘਰਾਂ ਨੂੰ ਚੱਲ ਪਈਆਂ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।